ਲਓ ਜੀ, ਔਲਿਆਂ ਦਾ ਤਿਆਰ ਅਚਾਰ, ਸੌਰੀ, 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 ਤਿਆਰ ਨਹੀਂ। ਤੇਲ ਵਿੱਚ ਆਪਾਂ ਨੇ ਤਲ ਲਏ ਐਵੇਂ। ਸੌਖਾ ਜਿਹਾ ਤਰੀਕਾ ਇਹਨਾਂ ਨੂੰ ਤਾਂ ਖਾਣ ਲਈ। ਜੇ ਭਾਈ ਕਿਸੇ ਨੇ ਮਸਾਲੇ ਇਹਦੇ ਵਿੱਚ ਪਾਉਣੇ ਆ, ਸਾਡੇ ਬੱਚੇ ਨਹੀਂ ਖਾਂਦੇ ਮਸਾਲਾ ਜਿਹਾ ਪਾਇਆ ਹੋਇਆ। ਅੰਬ ਦਾ ਅਚਾਰ ਵਿੱਚ ਵੀ ਸਾਫ਼ ਕਰਕੇ ਫੇਰ ਖਾਂਦੇ ਨੇ, ਤਾਂ ਕਰਕੇ ਮੈਂ ਤਾਂ ਸਿੰਪਲ ਜਿਹਾ ਹੀ ਤਿਆਰ ਕਰਿਆ ਇਹ ਔਲਿਆਂ ਦਾ ਅਚਾਰ। ਐਨ ਰੜ ਗਏ ਪੂਰੇ। ਮੇਰੀ ਸਲਾਹ ਤੀ, ਮੈਂ ਕਿਹਾ ਲਸਣ ਕੁੱਟ ਕੇ ਲਸਣ ਦਾ ਤੜਕਾ ਲਾਵਾਂ, ਪੇਸਟ ਜਿਹਾ ਬਣਾ ਕੇ। ਬੱਚੇ ਕਹਿੰਦੇ ਅਸੀਂ ਨਹੀਂ ਲਸਣ ਨਹੀਂ ਖਾਣਾ ਹੈਗਾ ਵਿੱਚ, ਸਾਨੂੰ ਤਾਂ ਕਹਿੰਦੇ ਸਿੰਪਲ ਜਿਹਾ ਬਣਾ ਕੇ ਦੇ ਦੇ। ਕੱਲ੍ਹ ਹਵਾ ਲਵਾ ਲਈ ਤੀ ਇਹਨੂੰ ਸਾਰਾ ਦਿਨ, ਉਬਾਲ ਕੇ ਵਿੱਚ ਗਿੜਕਾਂ ਕੱਢ ਕੇ। ਥੋੜ੍ਹਾ ਜਿਹਾ ਕੁ ਸਿਰਕਾ ਪਾ ਦੇਣਾ ਵਿੱਚ, ਥੋੜ੍ਹਾ ਜਿਹਾ ਖਟਿਆਸ ਜਿਹੀ ਤੇ ਹੋ ਜਾਂਦੇ ਨੇ। ਥੋੜ੍ਹਾ ਜਿਹਾ ਕੁ ਸਿਰਕਾ ਪਾ ਤਾ ਮੈਂ ਇਹਨਾਂ ਵਿੱਚ। ਤੇ ਦੋ ਦਾਣੇ ਮੈਂ ਚੀਨੀ ਦੇ ਪਾਉਂਗੀ ਜੀ, ਇੰਨੇ ਕੁ। ਖੱਟ ਮਿੱਠੇ ਜਿਹੇ ਹੋ ਜਾਂਦੇ ਨੇ, ਬਹੁਤ ਸਵਾਦ ਲੱਗਦੇ ਨੇ, ਬਣਾ ਕੇ ਦੇਖਿਓ। ਜੇ ਭਾਈ ਤੁਸੀਂ ਮਸਾਲਾ ਪਾਉਣਾ ਤਾਂ ਜੀਰਾ ਹੀ ਪਾ ਸਕਦੇ ਹੋ, ਸੌਂਫ, ਕਲੌਂਜੀ, ਧਨੀਆ। ਧਨੀਆ ਪਾਊਡਰ ਤਾਂ ਮੈਂ ਪਾ ਤਾ ਥੋੜ੍ਹਾ ਜਿਹਾ ਕੁ, ਚਲੋ ਪੀਸਿਆ ਹੋਇਆ ਸੀਗਾ ਜ਼ਿਆਦਾ। ਐਂ ਲੱਗਦਾ ਜਿਵੇਂ ਸਬਜ਼ੀ ਹੁੰਦੀ ਆ। ਚੀਨੀ ਪਾ ਕੇ ਨਾ 5 ਕੁ ਮਿੰਟ ਝੱਸਾ ਜਿਹਾ ਲਵਾ ਲਵੋ, ਫੇਰ ਉਹ ਨਹੀਂ ਹੁੰਦਾ ਹੈਗਾ। ਚੀਨੀ ਮਤਲਬ ਰਸ ਜਿਹੀ ਜਾਂਦੀ ਹੈ ਵਿੱਚ। ਲਓ ਜੀ, ਖਾ ਕੇ ਦੇਖ ਲਿਓ ਹੁਣ। ਤੁਹਾਨੂੰ ਪਸੰਦ ਲੱਗੀ ਵੀਡੀਓ, ਸ਼ੇਅਰ ਕਰ ਦਿਓ ਤੇ ਕਮੈਂਟ ਵੀ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।